ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਯੂਹੰਨਾ ਦੀ ਅੰਜੀਲ ਤਿੰਨ ਅਧਿਆਇ ਦੀ ਸੋਲਾਂ ਆਇਤ ਵਿੱਚ ਪਰਮੇਸ਼ਰ ਦਾ ਇਕਲੌਤਾ ਪੁੱਤਰ ਯਿਸ਼ੂ ਮਸੀਹ ਸਾਨੂੰ ਪਾਪਾਂ ਤੋਂ ਛੁਟਕਾਰਾ ਦੇਣ ਲਈ ਇਸ ਧਰਤੀ ਤੇ ਆਇਆ ਅਤੇ ਜਗਤ ਦਾ ਪਾਪ ਸ਼ਰਾਪ ਆਪਣੇ ਸਰੀਰ ਉੱਤੇ ਲੈ ਕੇ ਉਸ ਨੂੰ ਖਤਮ ਕਰ ਦਿੱਤਾ। ਜੋ ਪਾਪ ਸਾਡੇ ਉੱਪਰ ਸੀ ਉਸ ਦੀ ਕੀਮਤ ਅਸੀਂ ਨਹੀਂ ਦੇਣੀ, ਉਸ ਇਕਲੌਤੇ ਪੁੱਤਰ ਯਿਸ਼ੂ ਮਸੀਹ ਉੱਪਰ ਵਿਸ਼ਵਾਸ ਹੀ ਕਰਨਾ ਹੈ। ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਇਸ ਦੁਨੀਆ ਉੱਤੇ ਇਹ ਕਰਕੇ ਨਹੀਂ ਭੇਜਿਆ ਕਿ ਜਗਤ ਨੂੰ ਦੋਸ਼ੀ ਠਹਿਰਾਏ, ਇਸ ਲਈ ਭੇਜਿਆ ਹੈ ਕਿ ਜਗਤ ਉਸ ਦੇ ਦੁਆਰਾ ਮੁਕਤੀ ਪਾਏ। ਸ੍ਰਿਸ਼ਟੀ ਦਾ ਪਿਤਾ, ਜਿਸ ਨੇ ਇਸ ਸੰਸਾਰ ਦੀ ਰਚਨਾ ਕੀਤੀ, ਉਹ ਪਰਮੇਸ਼ਰ ਸਾਡਾ ਪਿਤਾ ਸਾਨੂੰ ਬਹੁਤ ਪਿਆਰ ਕਰਦਾ ਹੈ। ਪਰਮੇਸ਼ਵਰ ਨੇ ਆਪਣੇ ਪੁੱਤਰ ਨੂੰ ਇਸ ਧਰਤੀ ਤੇ ਇਸ ਲਈ ਭੇਜਿਆ ਸਾਡੇ ਪਾਪਾਂ ਤੋਂ ਸਾਨੂੰ ਛੁਡਾਉਣ ਦੇ ਲਈ। ਜੋ ਕੋਈ ਯਿਸ਼ੂ ਮਸੀਹ ਉੱਤੇ ਵਿਸ਼ਵਾਸ ਕਰਦਾ ਹੈ ਉਹ ਨਾਸ਼ ਨਹੀਂ ਹੁੰਦਾ, ਹਮੇਸ਼ਾ ਦੀ ਜ਼ਿੰਦਗੀ ਪਾਉਂਦਾ ਹੈ। ਪ੍ਰਭੂ ਯਿਸ਼ੂ ਮਸੀਹ ਦੁਆਰਾ ਹਮੇਸ਼ਾ ਦੀ ਜ਼ਿੰਦਗੀ ਮਿਲਦੀ ਹੈ। ਤੁਸੀਂ ਇੱਧਰ ਉੱਧਰ ਕਿਉਂ ਭਟਕ ਰਹੇ ਹੋ? ਕਿਉਂ ਤੁਹਾਡੀਆਂ ਅੱਖਾਂ ਬੰਦ ਹੋ ਗਈਆਂ ਹਨ? ਤੁਸੀਂ ਸੱਚਾਈ ਨੂੰ ਕਿਉਂ ਨਹੀਂ ਦੇਖ ਰਹੇ ਹੋ? ਸੱਚਾਈ ਨੂੰ ਵੇਖਣ ਦੀ ਕੋਸ਼ਿਸ਼ ਕਰੋ। ਪ੍ਰਭੂ ਯਿਸ਼ੂ ਮਸੀਹ ਇਸ ਲਈ ਨਹੀਂ ਆਏ ਤੁਸੀਂ ਪਾਪ ਕਰਦੇ ਹੋ ਤਾਂ ਤੁਹਾਨੂੰ ਦੰਡ ਦੇਵੇ, ਤੁਹਾਨੂੰ ਪਾਪ ਤੋਂ ਸ਼ਰਾਪ ਤੋਂ ਛੁਟਕਾਰਾ ਦੇਣ ਦੇ ਲਈ ਆਏ। ਤੁਹਾਨੂੰ ਸੱਚਾਈ ਦੇ ਰਾਸਤੇ ਤੇ ਕਿਸ ਤਰ੍ਹਾਂ ਚੱਲਣਾ ਹੈ, ਇਸ ਕਰਕੇ ਇਸ ਦੁਨੀਆ ਤੇ ਆਏ। ਪ੍ਰਭੂ ਯਿਸ਼ੂ ਮਸੀਹ ਸਵਰਗ ਦਾ ਰਾਜ ਛੱਡ ਕੇ ਇਸ ਧਰਤੀ ਤੇ ਆਏ। ਕਿਉਂ ਆਏ? ਉਸ ਦਾ ਪਿਆਰ ਹੈ। ਪ੍ਰਭੂ ਯਿਸ਼ੂ ਮਸੀਹ ਨੂੰ ਇਸ ਧਰਤੀ ਤੇ ਆਉਣਾ ਪਿਆ। ਯਿਸ਼ੂ ਮਸੀਹ ਇਸ ਧਰਤੀ ਤੇ ਇਸ ਲਈ ਆਏ, ਸਾਨੂੰ ਹੱਤਿਆ, ਚੋਰੀ, ਹਰਾਮਕਾਰੀ ਤੋਂ ਬਚਾਉਣ ਲਈ ਇਸ ਧਰਤੀ ਤੇ ਆਏ। ਤੁਹਾਡੇ ਅੰਦਰ ਪ੍ਰੇਮ ਦੀ ਆਤਮਾ ਭਰਨ ਲਈ ਆਏ। ਆਤਮਿਕ ਪ੍ਰੇਮ ਤੁਹਾਡੇ ਅੰਦਰ ਆ ਜਾਏ। ਆਤਮਿਕ ਪਿਆਰ ਸਰੀਰਕ ਪਿਆਰ ਵਿੱਚ ਬਹੁਤ ਅੰਤਰ ਹੈ। ਆਤਮਿਕ ਪਿਆਰ ਪਰਮੇਸ਼ਰ ਤੋਂ ਹੈ, ਸਰੀਰਕ ਪਿਆਰ ਸੰਸਾਰ ਦੀ ਤਰਫ ਤੋਂ ਹੈ। ਤੁਹਾਡੇ ਸਾਹਮਣੇ ਦੋਨੋਂ ਗੱਲਾਂ ਹਨ, ਆਤਮਿਕ ਪਿਆਰ, ਸੰਸਾਰਿਕ ਪਿਆਰ। ਇਹਨਾਂ ਦੋਨਾਂ ਦੇ ਪਿਆਰ ਦਾ ਰਾਸਤਾ ਅਲੱਗ-ਅਲੱਗ ਹੈ। ਅਸੀਂ ਅੱਗੇ ਵਚਨ 'ਚ ਦੇਖਦੇ ਹਾਂ, ਫਰੀਸੀਆਂ ਨੇ ਇੱਕ ਸਵਾਲ ਯਿਸ਼ੂ ਮਸੀਹ ਨੂੰ ਪੁੱਛਿਆ, ਵਿਵਸਥਾ ਵਿੱਚ ਕਿਹੜੀ ਆਗਿਆ ਉੱਤਮ ਹੈ? ਉਸ ਨੇ ਆਖਿਆ, ਤੂੰ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਮਨ, ਆਪਣੇ ਸਾਰੇ ਪ੍ਰਾਣ, ਆਪਣੀ ਸਾਰੀ ਬੁੱਧ ਨਾਲ ਪਿਆਰ ਕਰ। ਇਹ ਸਭ ਤੋਂ ਵੱਡੀ ਮੁੱਖ ਆਗਿਆ ਹੈ। ਦੂਸਰੀ ਆਗਿਆ, ਤੂੰ ਆਪਣੇ ਪੜੋਸੀ ਨੂੰ ਆਪਣੇ ਸਮਾਨ ਪਿਆਰ ਕਰ। ਇਹ ਦੋਨੋਂ ਆਗਿਆ ਸੰਪੂਰਨ ਵਿਵਸਥਾ ਅਤੇ ਨਬੀਆਂ ਦਾ ਆਧਾਰ ਹੈ। ਇਸ ਜਗ੍ਹਾ ਯਿਸ਼ੂ ਮਸੀਹ ਇੱਕ ਗੱਲ ਕਹਿ ਰਹੇ ਹਨ ਪਿਆਰ ਦੀ। ਤੂੰ ਆਪਣੇ ਸਾਰੇ ਮਨ ਦੇ ਨਾਲ, ਆਪਣੀ ਸਾਰੀ ਜਾਨ ਦੇ ਨਾਲ ਅਤੇ ਆਪਣੀ ਬੁੱਧ ਦੇ ਨਾਲ ਤੂੰ ਪਿਆਰ ਕਰ।
ਕਿਹੜਾ ਪਿਆਰ? ਇਸ ਜਗਤ ਵਿੱਚ ਯਿਸ਼ੂ ਮਸੀਹ ਆਤਮਿਕ ਪਿਆਰ ਬਾਰੇ ਗੱਲ ਕਰ ਰਹੇ ਹਨ। ਸਰੀਰਕ ਪਿਆਰ ਤੋਂ ਪ੍ਰਭੂ ਯਿਸ਼ੂ ਮਸੀਹ ਨੂੰ ਨਫ਼ਰਤ ਹੈ। ਗਵਾਂਢੀ ਤਾਂ ਮੇਰਾ ਦੁਸ਼ਮਣ ਹੈ, ਕਿਵੇਂ ਪਿਆਰ ਰੱਖੀਏ? ਪ੍ਰਭੂ ਯਿਸ਼ੂ ਮਸੀਹ ਧਰਮੀ ਅਧਰਮੀ ਦੋਨਾਂ ਲਈ ਆਏ ਹਨ। ਜੇ ਜਿਸ ਤਰ੍ਹਾਂ ਯਿਸ਼ੂ ਮਸੀਹ ਨੇ ਪਿਆਰ ਕੀਤਾ, ਅਸੀਂ ਵੀ ਉਸ ਦੇ ਸਮਾਨ ਪਿਆਰ ਰੱਖਣਾ ਹੈ। ਸਭ ਨੂੰ ਪਰਮੇਸ਼ਰ ਦਾ ਵਚਨ ਦੱਸਣਾ ਹੈ ਅਤੇ ਸਭ ਦੇ ਲਈ ਪ੍ਰਾਰਥਨਾ ਕਰਨਾ ਹੈ। ਜਿਵੇਂ ਅਸੀਂ ਪਾਪੀ ਸੀ, ਯਿਸ਼ੂ ਮਸੀਹ ਉੱਤੇ ਵਿਸ਼ਵਾਸ ਕੀਤਾ, ਸਾਡੇ ਪਾਪ ਸ਼ਮਾ ਹੋ ਗਏ। ਜਿਸ ਤਰ੍ਹਾਂ ਸਾਡੇ ਪਾਪ ਸ਼ਮਾ ਹੋਏ, ਇਸੇ ਤਰ੍ਹਾਂ ਦੂਜਿਆਂ ਦੇ ਵੀ ਪਾਪ ਸ਼ਮਾ ਹੋਣ, ਸਭ ਦੀ ਆਤਮਾ ਬਚ ਜਾਵੇ। ਇਹ ਪਰਮੇਸ਼ਰ ਦੀ ਇੱਛਾ ਹੈ। ਇਹ ਆਤਮਿਕ ਪਿਆਰ ਹੈ ਜੋ ਪਰਮੇਸ਼ਵਰ ਦੀ ਤਰਫ ਤੋਂ ਆਉਂਦਾ ਹੈ। ਇਹੀ ਪਰਮੇਸ਼ਵਰ ਦੀ ਸਭ ਤੋਂ ਵੱਡੀ ਆਗਿਆ ਹੈ। ਆਮੀਨ।